ਸ਼੍ਰੀ ਅਕਾਲ ਜੀ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਆਹ ਦੇਖੋ ਤੁਸੀਂ, ਆਹ ਲਾ ਕੇ ਆਪਾਂ ਨੇ ਬਾਂਹ ਤਿਆਰ ਕੀਤੀ ਹੈ ਤੇ ਹੁਣ ਬਾਂਹ ਪੱਟੀ ਮੂਹਰੇ ਲਾਵਾਂਗੇ ਲੈਸ ਇਹਦੇ। ਤੇ ਦੇਖੋ, ਆਹ ਪੁੱਠੇ ਪਾਸੇ ਤੋਂ ਸਿੱਧੀ ਲੈਸ ਰੱਖਣੀ ਆਪਾਂ ਨੇ। ਤੁਸੀਂ ਮੇਰੀ ਵੀਡੀਓ ਦੇਖਦੇ ਰਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਠੀਕ ਹੈ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਆਹ ਦੇਖੋ ਤੁਸੀਂ, ਇੱਥੇ ਸਿਲਾਈ ਵੱਜ ਜਾਣੀ ਹੈ ਜੀ। ਹੁਣ ਆਹ ਦੇਖੋ ਜੀ, ਆਹ ਹੋ ਗਈ ਬਾਂਹ ਤਿਆਰ।
ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।